ਸੋਹਣੀ ਬਣੀ ਹੈ। ਧੁੰਦ 'ਚ ਕਿਸ਼ਤੀ ਇਹ ਚੱਲਦੀ ਹੈ, ਖੜੀ ਹੈ?
ਕਿਸ਼ਤੀ ਜੇ ਨਾ ਵੀ ਚੱਲਦੀ ਹੋਵੇ ਤਾਂ ਵੀ ਕਦੇ ਖੜ੍ਹੀ ਨਹੀਂ ਹੁੰਦੀ।
ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਵਾ ਤੇ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਖੜਾ ਹੈਗਾ ਲੁਧਿਆਣਾ ਦੇ ਤਾਜਪੁਰ ਰੋਡ ਵਿਖੇ, ਜਿੱਥੇ ਮੇਰੇ ਨਾਲ ਮੌਜੂਦ ਨੇ ਕੁਲਵੰਤ ਢਿੱਲੋਂ ਜੀ, ਜਿਹੜੇ ਅੱਜ ਅਸੀਂ ਪ੍ਰਮੋਸ਼ਨ ਨੂੰ ਲੈ ਕੇ ਆਏ ਹਾਂ Punjabi ਫਿਲਮ। ਜਿਹੜਾ Punjabi ਸਿਨੇਮਾ ਹੈਗਾ ਬਹੁਤ ਹੀ ਉੱਚੀ ਬੁਲੰਦੀਆਂ ਨੂੰ ਛੂਹ ਰਿਹਾ ਹੈਗਾ। ਤੁਸੀਂ ਸਾਹਮਣੇ ਜਿਹੜਾ ਪੋਸਟਰ ਦੇਖ ਰਹੇ ਹੋ, ਇਹ ਇੱਕ ਐਸੀ ਫਿਲਮ ਦਾ ਹੈਗਾ ਜਿਹੜਾ ਇਸ ਤਰ੍ਹਾਂ ਦੀ ਚੀਜ਼ ਨੂੰ ਪ੍ਰਮੋਟ ਕਰ ਰਹੀ ਹੈ। ਸੁਧਰਨਾ ਚਾਹੁੰਦਾ ਕੋਈ ਇੱਕ ਗੈਂਗਸਟਰ ਹੈ, ਉਹ ਸੁਧਰਨਾ ਚਾਹੁੰਦਾ, ਲੇਕਿਨ ਬਾਰ-ਬਾਰ ਉਹਦੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਲੋਕ ਬਾਰ-ਬਾਰ ਜੁੜ ਜਾਂਦੇ ਨੇ ਜਿਹੜੀ ਉਹਨੂੰ ਸੁਧਰਨ ਨਹੀਂ ਦਿੰਦੇ ਹੈਗੇ। ਇਸ ਦੇ ਉੱਤੇ ਆਧਾਰਿਤ ਹੈ ਇੱਕ ਫਿਲਮ ਜਿਹਦਾ ਨਾਂ ਹੈਗਾ range road ਦੋ ਸੌ ਨੱਬੇ ਦੋ ਨੌਂ ਜ਼ੀਰੋ। ਅਤੇ ਕੁਲਵੰਤ ਜੀ ਮੇਰੇ ਨਾਲ ਮੌਜੂਦ ਨੇ, ਜਿਹੜੇ ਐਕਟਰ ਵੀ ਨੇ ਔਰ ਪ੍ਰੋਡਿਊਸਰ ਵੀ ਨੇ। ਔਰ ਜਿਹੜੇ ਤੁਸੀਂ ਆਹ ਪੋਸਟਰ ਦੇਖ ਰਹੇ ਹੋ, ਆਹ ਪੋਸਟਰ ਹੈਗਾ ਇਹਨਾਂ ਦੇ ਬੇਟੇ ਦਾ। ਔਰ ਸਭ ਤੋਂ ਵੱਡੀ ਗੱਲ ਹੈ, ਇਸ ਕਿਰਦਾਰ ਦੇ ਵਿੱਚ ਬੇਟਾ ਹੈਗਾ ਇਹਨਾਂ ਦਾ। ਇਹਨਾਂ ਦਾ ਵੀ ਕਦੇ ਸੁਪਨਾ ਹੁੰਦਾ ਸੀਗਾ ਵੀ ਮੈਂ ਵੀ ਫਿਲਮ ਐਕਟਰ ਬਣਾ ਔਰ ਕੁਛ ਕੰਮ ਕਰਾਂ, ਲੇਕਿਨ ਕਈ ਵਾਰੀ ਘਰੇਲੂ ਮਜਬੂਰੀਆਂ ਹੁੰਦੀਆਂ ਨੇ, ਬਿਜ਼ਨਸ ਇਸ ਤਰ੍ਹਾਂ ਦੇ ਹੁੰਦੇ ਨੇ, ਉਹ ਸੰਭਾਲਣੇ ਜ਼ਰੂਰੀ ਹੁੰਦੇ ਨੇ। ਅਤੇ ਕਿਤੇ ਨਾ ਕਿਤੇ ਆਪਣੇ ਸੁਪਨੇ ਨੂੰ ਪੂਰਾ ਕਰਨ ਵਾਸਤੇ ਇਹਨਾਂ ਨੇ ਆਪਣੇ ਬੇਟੇ ਨੂੰ ਦੇਖਿਆ ਸੀਗਾ। ਕੁਲਵੰਤ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਫਿਲਮ ਨੂੰ ਲੈ ਕੇ ਆਉਣਾ, ਬਹੁਤ ਸਮਾਂ ਹੋ ਗਿਆ ਤੁਹਾਨੂੰ ਫਿਲਮ ਨੂੰ ਸ਼ੂਟ ਕੀਤਾ, ਪ੍ਰਮੋਟ ਕੀਤਾ, ਅੱਗੇ ਲੈ ਕੇ ਆਏ, ਔਰ ਮੈਂ ਸਟੋਰੀ ਜਿਹੜੀ ਦੇਖੀ ਹੈ ਬਹੁਤ ਸ਼ਾਨਦਾਰ ਸਟੋਰੀ ਹੈ। ਬਾਰ-ਬਾਰ ਉਹਨੂੰ by to chapter to chapter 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 means ਅਗਰ ਜੇ ਰੋਕ ਰੋਕ ਕੇ ਵੀ ਦੇਖਿਆ ਜਾਏ, ਦੇਖਣ ਦਾ ਮਨ ਕਰਦਾ ਹੈਗਾ।
ਇਹ ਤਾਂ ਜੀ ਤੁਸੀਂ ਵੀ ਦੱਸ ਸਕਦੇ ਹੋ, ਮੈਂ ਤਾਂ ਇਹੀ ਕਹੂੰਗਾ ਵੀ ਫਿਲਮ ਦੇਖੋ ਫਿਰ ਦੱਸੋ।
ਤੁਸੀਂ ਆਪਣਾ ਐਕਸਪੀਰੀਅੰਸ ਦੱਸੋ ਵੀ ਇਸ ਫਿਲਮ ਦੇ ਨਾਲ ਜੁੜੀ ਕੁਛ ਚੀਜ਼ਾਂ ਹੁੰਦੀਆਂ ਨੇ, ਕੁਛ ਸਮਾਂ ਹੁੰਦਾ ਇਸ ਤਰ੍ਹਾਂ ਦਾ।
ਦੇਖੋ ਜੀ, ਇਹ ਸਤਿੰਦਰ ਕਸੂਆਣਾ ਜੀ ਜਿਹੜੇ ਕਿ ਇਹਦੇ ਰਾਈਟਰ ਨੇ, ਡਾਇਰੈਕਟਰ ਨੇ ਉਹ ਔਰ ਐਡੀਟਰ ਵੀ ਨੇ, ਉਹਨਾਂ ਦੀ ਹੀ ਮਿਹਨਤ ਲੱਗੀ ਹੈ, ਸਾਰੀ ਮਿਹਨਤ ਉਹਨਾਂ ਦੀ ਹੀ ਲੱਗੀ ਹੈ। ਮੇਰੇ ਬੇਟੇ ਦੀ ਉਹਨਾਂ ਨੇ ਐਕਟਿੰਗ ਦੇਖੀ ਸੀ, ਉਹਨਾਂ ਨੇ ਆਡੀਸ਼ਨ ਰੱਖਿਆ ਸੀ ਅਤੇ ਮੇਰੇ ਬੇਟੇ ਨੂੰ ਸਿਲੈਕਟ ਕੀਤਾ ਗਿਆ ਜੀਤੇ ਦੇ ਕਰੈਕਟਰ ਲਈ। ਹੋਰ ਵੀ ਉਹਨਾਂ ਕੋਲ ਕਾਫੀ ਸਾਰੀਆਂ ਆਪਸ਼ਨ ਸੀ, ਪਰ ਉਹਨਾਂ ਨੂੰ ਲੱਗਿਆ ਕਿ ਜਿਹੜਾ ਜੀਤੇ ਦਾ ਕਰੈਕਟਰ ਹੈ ਬਹੁਤ ਇੱਕ ਅਲੱਗ ਜਿਹਾ ਕਰੈਕਟਰ ਹੈ, ਉਹ ਨਿਭਾਉਣ ਲਈ ਮੈਨੂੰ ਇੱਕ ਐਕਟਰ ਚਾਹੀਦਾ। ਸੋ ਫਿਰ ਮੇਰੇ ਬੇਟੇ ਦੀ ਸਿਲੈਕਸ਼ਨ ਹੋਈ ਉਸ ਦੇ ਵਿੱਚ ਅਤੇ ਉਹ ਜੀਤੇ ਦਾ ਕਰੈਕਟਰ ਮਿਲਿਆ। ਅਤੇ ਇਹ ਕੋਵਿਡ ਦੇ ਦੌਰਾਨ ਕੈਲਗਰੀ ਦੇ ਵਿੱਚ ਸ਼ੂਟ ਹੋਈ ਸੀ, ਜਦੋਂ ਕੋਵਿਡ ਦੀਆਂ ਰੈਸਟ੍ਰਿਕਸ਼ਨ ਸੀ।
ਫਿਲਮ ਦਾ ਜਿਹੜਾ ਮੈਂ ਕਾਫੀ ਕੁਛ ਉਹਦੇ ਵਿੱਚ ਦੇਖਿਆ ਹੈਗਾ, ਜਿਹੜਾ ਟੱਚ ਆਪਾਂ ਕਹਿ ਸਕਦੇ ਹਾਂ ਉਹ Punjabi ਸਿਨੇਮਾ ਦੇ ਵਿੱਚ ਸਿਰਫ ਬੋਲੀਆਂ ਦਾ ਟੱਚ ਹੈ, ਲੇਕਿਨ ਜਿਹੜਾ ਟੱਚ ਲੈਂਦੇ ਹਾਂ ਹਾਲੀਵੁੱਡ ਟੱਚ ਹੈਗਾ ਸਾਰਾ। ਉਹ ਜਿਸ ਤਰ੍ਹਾਂ ਆਪਾਂ ਕ੍ਰੀਏਸ਼ਨ ਦੀ ਗੱਲ ਕੀਤੀ, ਉਸ ਫਿਲਮ ਨੂੰ ਇਸ ਤਰੀਕੇ ਨਾਲ ਬਣਾਇਆ ਗਿਆ ਵੀ ਬੰਦਾ ਮਜਬੂਰ ਹੋ ਜਾਏ ਉਹਨੂੰ ਦੇਖਣ ਨੂੰ।
ਦੇਖੋ ਜੀ, ਮੈਂ ਜਿਵੇਂ ਪਹਿਲਾਂ ਹੀ ਦੱਸਿਆ ਵੀ ਸਤਿੰਦਰ ਕਸਵਾਣਾ ਜੀ ਨੇ ਖੁਦ ਬੜੇ ਕੁਆਲੀਫਾਈਡ ਨੇ, ਹਾਲੀਵੁੱਡ ਫਿਲਮਾਂ ਦੇ ਵਿੱਚ ਕੰਮ ਕੀਤਾ, ਔਰ ਉਹਨਾਂ ਨੇ ਇਹ ਫਿਲਮ Punjabi ਫਿਲਮ ਨਹੀਂ ਬਣਾਈ, ਇਹ ਇੱਕ ਹਾਲੀਵੁੱਡ ਸਟਾਈਲ ਹੀ ਫਿਲਮ ਬਣਾਈ ਹੈ। ਇਹ ਮਤਲਬ ਦਸ ਸਾਲ ਐਡਵਾਂਸ ਫਿਲਮ ਬਣਾ ਦਿੱਤੀ ਹੈ। ਮੈਂ ਤਾਂ ਇਹ ਕਹੂੰਗਾ ਅਜੇ Punjabi ਲੋਕਾਂ ਦੀ ਉਹ ਸੋਚ ਉੱਥੇ ਤੱਕ ਨਹੀਂ ਪਹੁੰਚੀ ਜਿੱਥੇ ਉਹ ਲੈ ਗਏ ਇਸ ਫਿਲਮ ਦੇ ਇਸ ਫਿਲਮ ਦੇ ਥਰੂ।
ਸਰ, ਤੁਸੀਂ ਵੀ ਕਿਸੇ ਟਾਈਮ ਐਕਟਿੰਗ ਕੀਤੀ ਹੋਈ ਹੈ, ਮੈਨੂੰ ਪਤਾ ਲੱਗਿਆ ਸੀ ਤੁਸੀਂ ਨਿਰਮਲ ਰਿਸ਼ੀ ਜੀ ਦੇ ਮੀਨਸ ਆਸ਼ੀਰਵਾਦ ਨਾਲ ਉਹਨਾਂ ਦੇ ਸਟੂਡੈਂਟ ਵੀ ਰਹੇ ਹੋ, ਔਰ ਪੰਜਾਬੀ ਸਿਨੇਮਾ ਜਿਹੜਾ ਅੱਜ ਦੀ ਸਮੇਂ ਦੇ ਵਿੱਚ ਗਰੋ ਕਰ ਰਿਹਾ ਹੈਗਾ, ਤੁਸੀਂ ਦੇਖ ਰਹੇ ਹੋ ਕਿੰਨਾ ਚੰਗਾ ਗਰੋ ਕਰ ਰਿਹਾ ਹੈਗਾ। ਮੀਨਸ ਜਿਹੜਾ ਬਾਲੀਵੁੱਡ ਦੀ ਫਿਲਮਾਂ ਦੀ ਜੇ ਗੱਲ ਕਰੀਏ, ਕਾਮੇਡੀ ਜਿਹੜੀ ਕਿਤੇ ਨਾ ਕਿਤੇ ਪੰਜਾਬੀ ਬੰਦਾ ਹੀ ਲੈ ਕੇ ਆਉਂਦਾ ਹੈ।
ਦੇਖੋ ਜੀ, ਮੈਂ ਤਾਂ ਗਿੱਪੀ ਗਰੇਵਾਲ ਜੀ ਤੇ ਉਹਨਾਂ ਦੀ ਟੀਮ ਨੂੰ ਵਧਾਈ ਦਿੰਦਾ ਕਿ ਉਹਨਾਂ ਦੀ ਫਿਲਮ ਸੌ ਕਰੋੜ ਦੇ ਕਲੱਬ ਦੇ ਵਿੱਚ ਸ਼ਾਮਲ ਹੋ ਗਈ ਹੈ। ਉਹਨਾਂ ਦੀ ਮਿਹਨਤ ਹੈ, ਉਹ ਬੜੀ ਸ਼ਿੱਦਤ ਨਾਲ ਲੱਗੇ ਹੋਏ ਆ। ਜਿਸ ਤਰ੍ਹਾਂ ਕਹਿੰਦੇ ਆ ਨਾ, तुम किसी चीज़ को शिद्दत से चाहो तो सारी कायनात तुम्हें उसे मिलाने में जुट जाती है। ਔਰ ਗਿੱਪੀ ਜੀ ਬੜੀ ਮਿਹਨਤ ਕਰ ਰਹੇ ਆ, ਉਹਨਾਂ ਦੀ ਟੀਮ ਮਿਹਨਤ ਕਰ ਰਹੀ ਹੈ। ਮੈਂ ਤਾਂ ਉਹਨਾਂ ਨੂੰ, ਸਾਰੇ ਪੰਜਾਬੀਆਂ ਨੂੰ ਵਧਾਈ ਦਿੰਦਾ ਕਿ ਸਾਡਾ ਪੰਜਾਬੀ ਸਿਨੇਮਾ ਇੰਨਾ ਗਰੋ ਕਰ ਰਿਹਾ ਹੈ।
ਇਸ ਫਿਲਮ ਦੀ ਜੇ ਆਪਾਂ ਗੱਲ ਕਰੀਏ ਡਿਸਟ੍ਰੀਬਿਊਸ਼ਨਸ਼ਿਪ, ਕਿਉਂਕਿ ਸਭ ਤੋਂ ਵੱਡਾ ਹੱਥ ਹੁੰਦਾ ਡਿਸਟ੍ਰੀਬਿਊਟਰ ਦਾ, ਇਹ ਕੌਣ ਇਸ ਤਰ੍ਹਾਂ ਦੇ ਚਿਹਰੇ ਸੀਗੇ ਜਿਨ੍ਹਾਂ ਨੇ ਇਸ ਫਿਲਮ ਨੂੰ ਲੈ ਕੇ ਅੱਗੇ ਡਿਸਟ੍ਰੀਬਿਊਟ ਕੀਤਾ?
ਅਜੇ ਭਨੋਟ ਜੀ ਸੀ, ਉਹ ਸਾਡੇ ਬੜੇ ਮਾਣ ਵਾਲੀ ਗੱਲ ਹੈ, ਮੇਰੇ ਲੁਧਿਆਣੇ ਸ਼ਹਿਰ ਤੋਂ ਹੀ ਨੇ। ਇਹ ਸਾਰੇ ਪੰਜਾਬ 'ਚ ਅਸੀਂ ਇਹ ਲੋਹੜੀ ਵੇਲੇ ਸਿਨੇਮੇ 'ਚ ਰਿਲੀਜ਼ ਹੋਈ ਸੀ, ਤੇਰਾਂ ਤਰੀਕ ਨੂੰ ਲੋਹੜੀ ਵਾਲੇ ਦਿਨ ਹੀ ਅਸੀਂ ਸਿਨੇਮੇ 'ਚ ਰਿਲੀਜ਼ ਕੀਤੀ ਸੀ। ਉਹਨਾਂ ਨੇ ਮਤਲਬ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਡਿਸਟ੍ਰੀਬਿਊਸ਼ਨ ਕੀ ਹੁੰਦੀ ਹੈ, ਕਿੱਦਾਂ ਆਉਂਦੀ ਹੈ, ਕਿਉਂਕਿ ਨਾ ਤਾਂ ਅਸੀਂ ਇਸ ਲਾਈਨ ਤੋਂ ਸੀ, ਨਾ ਸਾਨੂੰ ਕੋਈ ਗਾਈਡ ਕਰਨ ਵਾਲਾ ਸੀਗਾ। ਪਰ ਜਦੋਂ ਅਸੀਂ ਮਿਹਨਤ ਕਰੀ ਗਏ, ਸਾਨੂੰ ਬੰਦੇ ਵੀ ਅੱਗੋਂ ਇਮਾਨਦਾਰ ਟੱਕਰਦੇ ਗਏ। ਗੱਬਰ ਸੰਗਰੂਰ ਜੀ ਟੱਕਰੇ, ਇਹ ਅਜੇ ਭਨੋਟ ਜੀ ਟੱਕਰੇ, ਇਹਨਾਂ ਨੇ ਸਾਨੂੰ ਰਾਹ ਦੱਸਿਆ, ਤਰੀਕਾ ਦੱਸਿਆ, ਸਾਡੇ ਨਾਲ ਜੁੜੇ ਅਤੇ ਡਿਸਟ੍ਰੀਬਿਊਸ਼ਨ ਉਹਨਾਂ ਨੇ ਅਜੇ ਭਨੋਟ ਜੀ ਨੇ ਕੀਤੀ ਹੈ ਇਹਦੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਤੁਹਾਡਾ ਇੰਟਰਵਿਊ ਵੀ ਲੋਕ ਦੇਖ ਰਹੇ ਨੇ ਔਰ ਇਸ ਫਿਲਮ ਨੂੰ ਕਈ ਹੱਦ ਤੱਕ ਦੇਖਿਆ ਜਾ ਚੁੱਕਿਆ ਹੈਗਾ YouTube ਦੇ ਉੱਤੇ ਵੀ। ਮੀਨਸ ਜਿਹੜਾ ਯੁਵਾ ਹੈਗਾ, ਯੁਵਾ ਤੁਹਾਡੀ ਮੂਵੀ ਨੂੰ ਦੇਖ ਕੇ ਪ੍ਰੇਰਿਤ ਹੁੰਦਾ ਹੈ ਔਰ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ। ਜੋ ਅੱਜ ਦਾ ਮਾਹੌਲ ਆਪਾਂ ਗੱਲ ਕਰੀਏ ਪੰਜਾਬ ਦਾ, ਯੁਵਾ ਪੀੜ੍ਹੀ ਜਿਹੜੀ ਕਿ ਨਸ਼ੇ ਵੱਲ ਤੁਰ ਪਈ ਹੈ, ਅੱਛੇ ਤੋਂ ਅੱਛੇ ਜਿਹੜੇ ਘਰਾਂ ਦੇ ਬੱਚੇ ਨੇ ਉਹ ਕੁਝ ਕੈਨੇਡਾ ਜਾ ਰਹੇ ਨੇ ਆਪਣੇ ਆਪ ਨੂੰ ਸਟੈਂਡ ਕਰਨ ਵਾਸਤੇ, ਜਿਨ੍ਹਾਂ ਦਾ ਜਨੂੰਨ ਹੈ, ਲੇਕਿਨ ਕੁਝ ਦੂਸਰੇ ਪਾਸੇ ਜਾ ਰਹੇ ਨੇ।
ਦੇਖੋ ਜੀ, ਮੈਂ ਤਾਂ ਇਹੀ ਕਹੂੰਗਾ ਵੀ ਜਿਹੜਾ ਇਮਾਨਦਾਰੀ ਦਾ ਰਸਤਾ ਉਹ ਸਭ ਤੋਂ ਵਧੀਆ ਰਸਤਾ ਹੈ। ਸਕੂਨ, ਅਮਨ, ਚੈਨ ਤੋਂ ਵੱਡਾ ਕੋਈ ਸੁੱਖ ਨਹੀਂ ਹੈ। ਪੈਸਾ ਤਾਂ ਇੱਕ ਫਰਜ਼ੀ ਗੱਲਾਂ ਨੇ, ਇਹ ਐਵੇਂ ਹੀ ਫੋਕੀ ਹਵਾ ਦੇ ਵਿੱਚ ਆ ਕੇ ਕਿਸੇ ਦੇ ਪਿੱਛੇ ਲੱਗ ਕੇ ਗਲਤ ਰਾਹ ਦੇ ਉੱਤੇ ਤੁਰਨਾ, ਗਲਤ ਟਰੈਕ ਦੇ ਉੱਤੇ ਜਾਣਾ। ਮੈਂ ਤਾਂ ਨਵੇਂ ਯੂਥ ਨੂੰ ਇਹੀ ਕਹੂੰਗਾ ਕਿ ਪੜ੍ਹੋ, ਲਿਖੋ, ਮਿਹਨਤ ਕਰੋ, ਕੋਈ ਟੈਕਨੀਕਲ ਬਣੋ, ਕੋਈ ਹੱਥੀਂ ਹੁਨਰ ਚੁਣੋ, ਕੰਮ ਕਰੋ, ਇਹ ਗਲਤ ਰਸਤਿਆਂ 'ਤੇ ਨਾ ਜਾਓ।
ਜਿਹੜੀ ਤੁਸੀਂ ਕੁਲਵੰਤ ਜੀ ਨਾਲ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ, ਕੁਲਵੰਤ ਜੀ ਨੇ ਇਹ ਆਪਣੇ ਐਕਸਪੀਰੀਅੰਸ ਦੱਸੇ ਨੇ, ਇਹਨਾਂ ਦਾ ਪਰਸਨਲ ਲਾਈਫ ਐਕਸਪੀਰੀਅੰਸ ਹੈਗਾ। ਜਿਹੜੀ ਇਹ ਫਿਲਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹਨਾਂ ਦੇ ਬੇਟੇ ਦਾ ਜਿਹੜਾ ਕਿਰਦਾਰ ਹੈਗਾ, ਇਹ ਜਿਸ ਕਿਰਦਾਰ ਨੂੰ ਨਿਭਾਉਣਾ ਬਹੁਤ ਔਖਾ ਹੁੰਦਾ ਹੈ, ਉਸ ਕਰੈਕਟਰ ਨੂੰ ਆਪਣੇ ਆਪ ਅੰਦਰ ਢਾਲਣਾ, ਉਸ ਚੀਜ਼ ਨੂੰ ਦਿਖਾਉਣਾ, ਲੋਕਾਂ ਨੂੰ ਪਸੰਦ ਆਵੇ ਉਸ ਕਰੈਕਟਰ ਨੂੰ, range road two nine zero। ਕਿਉਂਕਿ ਜਦੋਂ ਢਿੱਲੋਂ ਸਾਹਿਬ ਨਾਲ ਮੇਰੀ ਗੱਲ ਹੋਈ ਸੀ ਕੁਲਵੰਤ ਜੀ ਨਾਲ, ਤੇ ਇਹਨਾਂ ਨੇ ਕਿਹਾ ਇੱਕ ਵਾਰੀ ਤੁਸੀਂ ਮੂਵੀ ਨੂੰ ਦੇਖੋ, ਰਿਵਿਊ ਤੁਸੀਂ ਕਰੋ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਵੀ ਤੁਸੀਂ ਇੰਟਰਵਿਊ ਦੇ ਵਿੱਚ ਮੈਨੂੰ ਕੀ ਪੁੱਛਣਾ ਹੈਗਾ। ਔਰ ਸੱਚੀ ਗੱਲ ਇਹ ਰਹੀ ਵੀ ਮੈਂ ਮੂਵੀ ਦੇਖੀ, ਦੇਖਣ ਤੋਂ ਬਾਅਦ ਮੈਨੂੰ ਇਹ ਲੱਗਿਆ ਵੀ ਇਸ ਮੂਵੀ ਨੂੰ ਅੱਗੇ ਫਿਰ ਦੇਖਣਾ ਚਾਹੀਦਾ, ਅੱਗੇ ਫਿਰ ਦੇਖਣਾ ਚਾਹੀਦਾ, ਤੇ ਮੈਨੂੰ ਲੱਗਦਾ ਸਰ ਇਹਦਾ ਅਗੇਨ ਪਾਰਟ ਵੀ ਆਉਣਾ ਚਾਹੀਦਾ।
ਦੇਖੋ ਜੀ, ਸਾਡੀ ਟੀਮ ਕੰਮ ਕਰ ਰਹੀ ਹੈ। ਮੇਰਾ ਪ੍ਰੋਡਕਸ਼ਨ ਹਾਊਸ ਹੈ ਕੈਨੇਡਾ ਦੇ ਵਿੱਚ ਔਰ ਰੱਬ ਨੇ ਸੁੱਖ ਰੱਖੀ, ਅਸੀਂ ਇਹੀ ਟੀਮ ਮਿਲ ਕੇ, ਸਾਰੇ ਬੰਦੇ ਮਿਲ ਕੇ ਇਹਦਾ ਪਾਰਟ ਟੂ ਬਣਾਵਾਂਗੇ ਤੇ ਜਲਦੀ ਹੀ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰਾਂਗੇ।
ਸਰ, ਹੋਰ ਕਿਹੜੇ ਕਿਹੜੇ ਖਾਸ ਪ੍ਰੋਜੈਕਟ ਤੁਹਾਡੇ ਜਿਹੜੇ ਅੱਗੇ ਆਉਣ ਵਾਲੇ ਨੇ?
ਦੇਖੋ ਜੀ, ਮੈਂ ਇੱਕ ਛੇ ਐਪੀਸੋਡ ਦੀ ਵੈਬ ਸੀਰੀਜ਼ ਬਣਾਈ ਹੈ ਕੈਨੇਡਾ ਦੇ ਵਿੱਚ ਹੀ, ਰੰਗ ਕੈਨੇਡਾ ਦੇ। ਉਹਦੇ ਵਿੱਚ ਵੀ ਕੈਨੇਡਾ ਦੇ ਲਾਈਫ ਸਟਰਗਲਰ, ਕਿਵੇਂ ਲੋਕੀ ਜਾਂਦੇ ਆ, ਕਿਉਂਕਿ ਅੱਜ ਬਹੁਤ ਮੂਵਿੰਗ ਟ੍ਰੈਂਡ ਹੈ ਕੈਨੇਡਾ ਦੇ ਵਿੱਚ ਲੋਕਾਂ ਦਾ ਜਾਣ ਦਾ, ਜਾ ਕੇ ਉਹਨਾਂ ਨੂੰ ਕੀ ਸਮੱਸਿਆਵਾਂ ਆਉਂਦੀਆਂ ਨੇ, ਕੀ ਪ੍ਰੋਬਲਮ ਆਉਂਦੀਆਂ ਨੇ, ਉਹ ਸਾਰਾ ਕੁਝ ਦੱਸਣੇ। ਉਹ ਹਲਕੀ ਕਾਮੇਡੀ ਹੈ, ਪੰਚਸ ਨੇ, ਕਾਮੇਡੀ ਦੇ ਵਿੱਚ ਬਣਾਈ ਹੈ। ਇੱਕ ਮੇਰੀ ਫਿਲਮ ਆ ਰਹੀ ਹੈ ਪਰਜਾਤ, ਉਹ national win national award winning director Rajiv Kumar ji ਨੇ ਡਾਇਰੈਕਟ ਕੀਤੀ ਹੈ। ਐਕਚੁਅਲੀ ਸਾਨੂੰ ਇਹਦੀ ਐਕਟਿੰਗ ਨਿਖਾਰਨ ਦੇ ਵਿੱਚ ਵੀ ਰਾਜੀਵ ਕੁਮਾਰ ਜੀ ਦਾ ਬਹੁਤ ਵੱਡਾ ਹੱਥ ਹੈ। ਉਹਨਾਂ ਨੇ ਸਾਨੂੰ ਬਹੁਤ ਗਾਈਡ ਕੀਤਾ, ਬਹੁਤ ਕੁਝ ਸਿਖਾਇਆ, ਉਹਨਾਂ ਤੋਂ ਬਹੁਤ ਕੁਝ ਸਿੱਖਿਆ ਸੀ ਤਾਂ ਰਾਜੀਵ ਕੁਮਾਰ ਜੀ ਤੋਂ।
ਕੁਲਵੰਤ ਜੀ, ਅਸੀਂ ਤੁਹਾਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ, ਅਸ- ਅੱਗੇ ਵੀ ਤੁਸੀਂ ਇਸ ਤਰ੍ਹਾਂ ਦੇ ਚੰਗੇ ਚੰਗੇ ਕੰਮ ਕਰਦੇ ਰਹੋ ਔਰ ਇਸ ਤਰ੍ਹਾਂ ਦੀ ਸਟੋਰੀਜ਼ ਲੈ ਕੇ ਆਓ ਜਿਹੜੇ ਲੋਕਾਂ ਦੇ ਦਿਲਾਂ ਨੂੰ ਟੱਚ ਕਰੇ। ਤੁਸੀਂ ਦੇਖਦੇ ਰਹੋ Live Tej Channel ਤੇ ਕੁਲਵੰਤ ਜੀ ਨੂੰ ਅਸੀਂ ਫਿਰ ਸ਼ੁਭਕਾਮਨਾਵਾਂ ਦਿੰਦੇ ਹਾਂ। ਅਗੇਨ ਜਿਹੜੇ ਪ੍ਰੋਜੈਕਟ ਲੈ ਕੇ ਆ ਰਹੇ ਨੇ, ਬਹੁਤ ਸ਼ਾਨਦਾਰ ਪ੍ਰੋਜੈਕਟ ਲੈ ਕੇ ਆਉਣ। ਤੇ ਤੁਸੀਂ ਜਿਹੜਾ YouTube ਤੇ ਜਾ ਕੇ ਇਸ ਮੂਵੀ ਨੂੰ ਦੇਖ ਸਕਦੇ ਹੋ, ਜਿਸ ਮੂਵੀ ਦਾ ਨਾਮ ਹੈਗਾ range road two ninety. ਇਸ ਤਰ੍ਹਾਂ ਦੀ ਮੂਵੀ ਦੇਖਣ ਦਾ ਕੁਛ ਨਾ ਕੁਛ ਕਿਸੇ ਨਾ ਕਿਸੇ ਦੇ ਉੱਤੇ ਅਸਰ ਜ਼ਰੂਰ ਪਏਗਾ। Live Tej Channel ਐਂਟਰਟੇਨਮੈਂਟ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅਸੀਂ ਨਵੀਂ ਚੀਜ਼ਾਂ ਲੈ ਕੇ ਆਉਂਦੇ ਰਵਾਂਗੇ।